ਜੀ ਕਰਦਾ ਇੱਥੇ ਸੜ ਕੇ ਸੁਆਹ ਹੋ ਜਾਈਏ।
ਅੱਛਾ, ਮਾਤਾ ਕਹਿੰਦੀ ਵੀ ਜੀ ਕਰਦਾ ਇੱਥੇ ਸੜ ਕੇ ਸੁਆਹ ਹੋ ਜਾਈਏ, ਇੱਥੇ ਸੜ ਕੇ ਸੁਆਹ ਹੋ ਜਾਈਏ। ਵੇਖੋ।
2 ਦਿਨ ਹੋ ਗਏ ਰੋਟੀਆਂ ਨਹੀਂ ਪਿਆਈ ਖਾਧੀ।
2 ਦਿਨ ਹੋ ਗਏ ਰੋਟੀ ਨਹੀਂ ਖਾਧੀ। ਆ ਵੀਰ ਦੇ ਕਹਿੰਦੇ 18 ਕਿੱਲੇ ਮੱਚ ਗਏ ਨੇ।
18 ਕਿੱਲੇ ਆ ਸਾਰੀ। ਉਹ ਪਹਿਲਾਂ ਬਸ ਕਣਕ ਹੀ ਮੇਰੀ ਆਈ, ਸ਼ੁਰੂਆਤ ਹੀ ਪਿੰਡ ਦੇ ਇੱਥੋਂ ਹੋਈ ਤੇ ਉਦਣ ਕਿਰਪਾ ਚਲੋ ਥੋੜ੍ਹੀ ਜਿਹੀ ਰਹਿ ਗਈ, ਘਰ ਬਚ ਗਿਆ, ਘਰ ਦੀ ਕੰਧ ਨੂੰ ਅੱਗ ਵੱਜਦੀ।
ਇੱਕ ਦਾਣਾ ਨਹੀਂ ਬਚਿਆ।
ਮਾਤਾ, ਮੈਂ ਪਹਿਲਾਂ ਇਹ ਪਰਿਵਾਰ ਨੂੰ ਕਹੂੰਗਾ, ਮਾਤਾ, ਸਿੱਖ ਕੌਮ ਜਿਉਂਦੀ ਆ, ਪੰਜਾਬੀ ਜਿਉਂਦੇ ਨੇ, ਹੌਸਲਾ ਰੱਖੋ, ਅਸੀਂ ਤੁਹਾਡੇ ਨਾਲ ਆ। ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ NRI ਵੀਰ ਬੈਠੇ ਨੇ, ਵੀਰੋ, ਜਿੱਧਰ ਵੀ ਨਿਗਾਹ ਮਾਰੋਗੇ, ਕਣਕ ਤੁਹਾਨੂੰ ਖੜ੍ਹੀ ਕਣਕ ਮੱਚੀ ਦਿਖਦੀ ਪਈ ਆ।
ਬਿਲਕੁਲ।
ਤੇ ਇਹਨਾਂ ਪਰਿਵਾਰਾਂ ਦਾ ਹੱਥ ਫੜੋ। ਇਹ ਪਰਿਵਾਰਾਂ ਦੇ ਬਹੁਤ ਜ਼ਿਆਦੇ ਹਾਲਾਤ, ਮੈਨੂੰ ਲੱਗਦਾ ਆਰਥਿਕ ਹਾਲਾਤ ਵੀ ਬਹੁਤ ਮਾੜੇ ਨੇ।
ਬਹੁਤ ਮਾੜੇ, ਕਿੱਲੇ ਕਿੱਲੇ, ਡੇਢ ਡੇਢ ਕਿੱਲੇ।
ਕਿੱਲੇ ਕਿੱਲੇ, ਡੇਢ ਡੇਢ ਕਿੱਲੇ ਵਾਲੇ ਨੇ। ਆਪਾਂ ਇਸ ਵਕਤ ਹਾਜੀ ਵਾਲੀ ਬਸਤੀ ਨੇੜੇ ਜੀਰੇ ਦੇ ਵਿੱਚ ਖੜ੍ਹੇ ਆ ਤੇ ਆਪ ਜੀ ਨੂੰ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਪਰਿਵਾਰਾਂ ਦੀ ਸਾਰ ਜ਼ਰੂਰ ਲਓ।
ਇਹ ਵੀਰ ਦੁਆਬੇ ਤੋਂ ਆਏ ਨੇ, ਕਹਿੰਦੇ ਵੀ ਕਿਸੇ ਵੇਲੇ ਅੱਜ ਤੋਂ 2 ਸਾਲ ਪਹਿਲਾਂ ਸਾਡੀਆਂ ਪੈਲੀਆਂ 10-10 ਫੁੱਟ ਪਾਣੀ ਸੀ ਤੇ ਇਹ ਲੋਕ ਆਏ ਸੀ। ਇਹ ਕਹਿੰਦੇ ਵੀ ਇਹਨਾਂ ਮਾਤਾਵਾਂ ਜਿੰਨੀਆਂ ਨੇ, ਇਹਨਾਂ ਦੇ ਭੜੋਲਿਆ ਕੱਲਾ ਕੱਲਾ ਮੈਂ ਆਪ ਭਰ ਕੇ ਜਾਊਂ ਘਰੋਂ ਕਣਕ ਲਿਆ ਕੇ।
ਸਾਡੇ ਬਜ਼ੁਰਗ ਸਾਡੇ ਨਾਲ ਆਏ, ਸਾਡੇ ਚਾਚੇ ਤਾਏ।
ਕਹਿੰਦੇ ਵੀ ਅਸੀਂ ਕਣਕ ਇਹਨਾਂ ਦੇ ਭਰ ਕੇ ਜਾਵਾਂਗੇ ਔਰ ਪੈਸੇ ਵੀ ਦੇ ਕੇ ਜਾਵਾਂਗੇ, ਬਾਪੂ ਨੇ ਗੱਲ ਕੀਤੀ।
ਕਰਕੇ ਜਾਵਾਂਗੇ, ਜੇ ਤੂੜੀ ਦੀ ਲੋੜ ਹੈ।
ਕਿਹੜੀ ਚੀਜ਼ ਦੀ ਲੋੜ ਆ ਸਾਨੂੰ, ਉਹੋ ਹੀ ਦਿੱਤੀ ਜਾਵੇ।
ਸੋ ਦਰਸ਼ਕੋ, ਉਹਨਾਂ ਖੇਤਾਂ ਦੇ ਵਿੱਚ ਆ। ਹਾਂ ਮਾਤਾ, ਕਿਹੜੀ ਪੈਲੀ ਤੇਰੀ?
ਸਾਡੀ ਉੱਥੇ ਥੋੜ੍ਹੀ ਦੂਰ ਆ, ਥੋੜ੍ਹੀ ਦੂਰ ਆ ਕੁਛ। ਆ
ਆਹ ਵੇਖੋ, ਜਿੱਥੋਂ ਤੱਕ ਤੁਸੀਂ ਵੇਖ ਸਕਦੇ ਜੇ, ਆਪਾਂ ਵੇਖਦੇ ਆ, ਹੈਂ।
4 ਕਿੱਲੇ।
ਹੈ ਮਾਤਾ, ਫਿਰ ਇੱਥੇ ਹੁਣ ਖੇਤ 'ਚ ਜਦੋਂ ਆਉਂਦੇ ਜੇ ਤੇ ਕਿੰਨਾ ਕੁ ਮਨ ਭਰਦਾ ਹੈ?
ਮਨ ਜੀ ਕਰਦਾ ਇੱਥੇ ਸੜ ਕੇ ਸੁਆਹ ਹੋ ਜਾਈਏ।
ਅੱਛਾ, ਮਾਤਾ ਕਹਿੰਦੀ ਵੀ ਜੀ ਕਰਦਾ ਇੱਥੇ ਸੜ ਕੇ ਸੁਆਹ ਹੋ ਜਾਈਏ, ਇੱਥੇ ਸੜ ਕੇ ਸੁਆਹ ਹੋ ਜਾਈਏ। ਵੇਖੋ।
2 ਦਿਨ ਹੋ ਗਏ ਰੋਟੀਆਂ ਨਹੀਂ ਪਿਆਈ ਖਾਧੀ।
2 ਦਿਨ ਹੋ ਗਏ ਰੋਟੀ ਨਹੀਂ ਖਾਧੀ। ਮਾਤਾ, ਬਿਮਾਰ ਹੋ ਜਾਏਗੀ, ਕੀ ਐਵੇਂ ਨਾ ਕਰ।
ਆਂਦਰਾਂ ਕਲਪਦੀਆਂ।
ਖਾਧਾ ਨਹੀਂ ਜਾਂਦਾ।
ਆਂਦਰਾਂ ਕਲਪਦੀਆਂ।
ਅੱਛਾ, ਅੱਛਾ। ਸੋ ਵੇਖੋ, ਦੁੱਖ ਨਹੀਂ ਝੱਲਿਆ ਜਾਂਦਾ। ਉਹਨਾਂ ਦਾ ਆਸਰਾ ਹੀ ਇਹ ਪੈਲੀ ਸੀ, 1.5-2 ਕਿੱਲੇ, 2-2.5 ਕਿੱਲੇ। ਵੇਖੋ, ਇਹੋ ਆਸਰਾ ਸੀ। ਮਾਤਾ ਕਹਿੰਦੀ 2 ਦਿਨ ਹੋ ਗਏ ਰੋਟੀ ਨਹੀਂ ਖਾਧੀ ਮੈਂ। ਕਹਿੰਦੇ ਮਤਲਬ ਖੇਤ 'ਚ ਵੜਨ ਨੂੰ ਜੀ ਨਹੀਂ ਕਰਦਾ, ਜੀ ਕਰਦਾ ਵਿੱਚੇ ਮੱਚ ਜਾਈਏ, ਆਪਣਾ ਆਪ ਮਚਾ ਦਈਏ, ਹੈਂ। ਹਾਂ ਮਾਤਾ, ਆਪਣਾ ਖੇਤ ਕਿਹੜਾ ਹੈ?
ਉਹ ਸਾਹਮਣੇ ਉੱਥੇ ਦਾਣੇ ਇਕੱਠੇ ਕਰਨ ਡਏ ਨਾ।
ਉਹ ਜਿੱਥੇ ਕਣਕ ਇਕੱਠੀ ਕਰਦੇ ਪਏ।
ਆਹ ਸਾਰਾ ਉਹ ਜਿਹੜੇ ਦਰਖਤ ਸੜੇ ਆ ਨਾ।
ਤੇ ਵੇਖ ਕੇ ਕਿਵੇਂ ਲੱਗਦਾ ਖੇਤ?
ਹੋਇਆ ਨਹੀਂ ਜਾਂਦਾ ਭਰਾਵਾ, ਗਾਂਹ ਇੱਥੇ ਰੋਈ ਪਿੱਟੀ ਗਏ, ਇੱਥੇ ਵੀ ਖੜੇ, ਅੱਗ ਹਨੇਰੀ ਬੜੀ ਸੀ।
ਆ ਵਿਖਾਇਆ, ਸਾਰਾ ਵਿਖਾਇਆ ਜੀ, ਆਹ ਵੇਖੋ ਜੀ, ਸਾਰਾ ਵਿਖਾਇਆ ਹੈ। ਇਹ ਮਾਤਾ ਕਹਿੰਦੀ ਮਤਲਬ ਅੰਦਰ ਕਲੇਜਾ ਮੱਚਦਾ, 2-3 ਦਿਨ ਹੋ ਗਏ ਰੋਟੀ ਮਤਲਬ ਖਾਧੀ ਨਹੀਂ ਜਾ ਰਹੀ। ਆਹ ਵੇਖੋ, ਜਦੋਂ ਇਹੋ ਜਿਹੇ ਸਿੱਟੇ ਜਿਹੜੇ ਨੇ, ਆਹ ਵੇਖੋ ਜੀ, ਆਹ ਸੋ ਹੈ ਵੇਖੋ, ਆਹ ਵੇਖੋ, ਅੱਖਾਂ ਦੇ ਸਾਹਮਣੇ। ਮਾਤਾ ਕਹਿੰਦੀ ਵੀ 6 ਮਹੀਨੇ ਧੀਆਂ ਪੁੱਤਰਾਂ ਵਾਂਗੂ ਪਾਲੀ ਫਸਲ ਅੱਖਾਂ ਦੇ ਸਾਹਮਣੇ 5 ਮਿੰਟਾਂ 'ਚ ਮੱਚ ਗਈ। ਸਾਡੀਆਂ ਤੇ ਆਂਦਰਾਂ ਮੱਚ ਗਈਆਂ, ਸਾਡੀਆਂ ਖੁਸ਼ੀਆਂ ਮੱਚ ਗਈਆਂ। ਮਨ ਭਰਦੀਆਂ ਵੇਖਿਆ ਨਹੀਂ ਜਾ ਰਿਹਾ।
ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਅਨਾਜ ਦੀ ਜਿਹੜਾ ਸੜਿਆ ਨਾ, ਤੇ ਪਲੱਸ ਜਿਹੜਾ ਇਹਨਾਂ ਕੋਲ ਵਿਚਾਰਿਆਂ ਕੋਲ ਬਸ ਇਹੀ ਆਮਦਨ ਸੀ, ਇਸੀ ਆਮਦਨ ਤੇ ਇਹਨਾਂ ਨੇ ਆਪਦਾ ਗੁਜ਼ਾਰਾ ਕਰਨਾ ਸੀ।
ਭੜੋਲੇ ਸਾਫ਼ ਕਰਕੇ ਰੱਖੇ ਨੇ, ਅੱਜ
ਖਾਣ ਨੂੰ ਕਣਕ ਨਹੀਂ ਬਚੀ, ਉਸ ਤੋਂ ਅਗਾਂਹ ਕੁਝ ਨਹੀਂ ਕਹਿ ਸਕਦੇ ਜੋ ਹੈ ਨੁਕਸਾਨ ਬਹੁਤ ਵੱਡਾ ਨੁਕਸਾਨ ਜੀ ਇਹਦਾ।
70 ਮਣ ਕਿੱਲੇ ਦੀ ਸਾਰੀ ਪੈਲੀ ਦੀ ਖਿਲਰੀ ਪਈ ਬਹੁਤ ਜ਼ਿਆਦਾ।
ਐਤਕੀ ਝਾੜ ਵੀ ਮਾਤਾ 70, ਐਤਕੀ ਝਾੜ ਬਹੁਤ ਜ਼ਿਆਦਾ।
ਸਿੱਟਾ ਵੇਖ ਕੇ ਮਨ ਖੁਸ਼ ਹੁੰਦਾ ਸੀ, ਪਰ ਹੁਣ ਜੀ ਕਰਦਾ ਇੱਥੇ ਹੀ ਮਰ ਜਾਈ।
ਨਹੀਂ ਮਾਤਾ, ਮਰਨਾ ਨਹੀਂਗਾ, ਢਹਿੰਦੀ ਕਲਾ ਵਾਲੀ ਗੱਲ ਨਹੀਂ ਕਰਨੀ। ਆ ਵੀਰ ਨੇ ਕਹਿਤਾ ਵੀ ਆ ਆਪਣਾ ਬੱਬੂ ਵੀਰ ਜੀ, ਇਹ ਵੀਰ ਦਵਾਬੇ ਤੋਂ ਆਏ ਨੇ, ਕਹਿੰਦੇ ਵੀ ਕਿਸੇ ਵੇਲੇ ਅੱਜ ਤੋਂ 2 ਸਾਲ ਪਹਿਲਾਂ ਸਾਡੀਆਂ ਪੈਲੀਆਂ 10-10 ਫੁੱਟ ਪਾਣੀ ਸੀ ਤੇ ਇਹ ਲੋਕ ਆਏ ਸੀ। ਇਹ ਕਹਿੰਦੇ ਵੀ ਇਹਨਾਂ ਮਾਤਾਵਾਂ ਜਿੰਨੀਆਂ ਨੇ, ਇਹਨਾਂ ਦੇ ਭੜੋਲਿਆ ਕੱਲਾ ਕੱਲਾ ਮੈਂ ਆਪ ਭਰ ਕੇ ਜਾਊਂ ਘਰੋਂ ਕਣਕ ਲਿਆ ਕੇ।
ਸਾਡੇ ਬਜ਼ੁਰਗ ਸਾਡੇ ਨਾਲ ਆਏ, ਸਾਡੇ ਚਾਚੇ ਤਾਏ।
ਕਹਿੰਦੇ ਵੀ ਅਸੀਂ ਕਣਕ ਇਹਨਾਂ ਦੇ ਭਰ ਕੇ ਜਾਵਾਂਗੇ ਔਰ ਪੈਸੇ ਵੀ ਦੇ ਕੇ ਜਾਵਾਂਗੇ, ਬਾਪੂ ਨੇ ਗੱਲ ਕੀਤੀ ਹੈ।
ਹਾਂ, ਜਿੰਨੇ ਜੋਗੇ ਹੋਏ ਕੁਛ ਕਰਕੇ ਜਾਵਾਂਗੇ। ਜੇ ਤੂੜੀ ਦੀ ਲੋੜ ਹੈ ਤਾਂ
ਕਿਹੜੀ ਚੀਜ਼ ਦੀ ਲੋੜ ਆ ਸਾਨੂੰ, ਉਹੋ ਹੀ ਦਿੱਤੀ ਜਾਵੇ, ਹਨਾ।
ਉੱਥੇ ਜਾਵਾਂਗੇ ਅਸੀਂ ਲੈ ਕੇ।
ਇਸ ਪਿੰਡ ਨੂੰ ਬਹੁਤ ਲੋੜ ਹੈ ਜੀ।
ਹਾਂਜੀ, ਤਾਂ ਅਸੀਂ
ਅਸੀਂ ਤੇ ਮੈਂ ਤਾਂ ਤੁਹਾਡੀ ਇਹ ਕਹਿੰਦਾ ਇਸ ਪਿੰਡ ਦੀ ਅੱਗ ਦੀ ਬਹੁਤ ਲੋੜ ਹੈ।
ਦੇਖੋ ਜੀ, ਮੈਂ ਦਿਨ ਰਾਤ ਹੋ ਗਿਆ ਪਿੰਡਾਂ ਦੇ ਵਿੱਚ ਵਿਚਰਨਾ।
ਹਾਂਜੀ ਹਾਂਜੀ
ਇਸ ਪਿੰਡ 'ਚ ਮੈਂ ਵੀ ਅੱਜ ਤੁਹਾਡੇ ਵਾਂਗੂ ਪਹਿਲੇ ਦਿਨ ਹੀ ਆਇਆ, ਪਰ ਇਹੋ ਜਿਹਾ ਮੈਂ ਵੇਖਿਆ ਵੀ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਵੀ ਘਰੇ ਇੱਕ ਦਾਣਾ ਨਹੀਂ ਬਚਿਆ।
ਠੀਕ ਆ ਜੀ। ਹਾਂਜੀ ਹਾਂਜੀ, ਨਹੀਂ ਬਹੁਤ ਔਖਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖਾ ਜੀ।
ਮਾਤਾ ਕਹਿੰਦੀ ਸੀ ਭੜੋਲਾ ਸਾਫ਼ ਕਰਕੇ ਰੱਖਿਆ ਸੀ ਵੀ ਅੱਜ ਦਾਣੇ ਭਰਾਂਗੇ।
ਮਸ਼ੀਨ ਲੱਗਣੀ ਸੀ ਇਹਨਾਂ ਤੇ, ਮਸ਼ੀਨ ਲੱਗੀ ਬਾਅਦ ਸਾਡੀ ਵਾਰੀ ਆਉਣੀ ਸੀ ਮਸ਼ੀਨ ਦੀ, ਵਾਰੀ ਵਾਰੀ ਵੱਢਣੀ ਸੀ ਮਸ਼ੀਨ ਨੇ।
ਮੈਂ ਕੋਈ ਨਹੀਂ ਮਾਤਾ।
ਇਹਨਾਂ ਦੇ 2 ਕਿੱਲੇ ਵੱਢਣ ਦਿੱਤੀ, ਬਾਕੀ ਅੱਗ 12:30 ਵਜੇ ਪੂਰੀ ਐ ਲਾਟਾਂ, ਬੁੱਝਣ ਵਾਲੀ ਨਹੀਂ ਸੀ ਅੱਗ ਕੋਈ, ਬਹੁਤ ਅੱਗ ਸੀ।
ਮਾਤਾ, ਸੰਗਤ ਅੱਗੇ ਕੋਈ ਸ਼ੈ ਵੱਡੀ ਨਹੀਂ ਹੁੰਦੀ। ਤੁਹਾਡੇ ਘਾਟੇ ਕੱਲਾ ਕੱਲਾ ਪੂਰਾ ਕਰਕੇ ਜਾਣਗੇ। ਸੰਗਤ ਨੂੰ ਅਪੀਲ ਕੀਤੀ ਆ। ਵੀਰ ਦੇ ਕਹਿੰਦੇ 18 ਕਿੱਲੇ ਮੱਚ ਗਏ ਨੇ ਠੇਕੇ ਤੇ।
ਹਾਂਜੀ, 18 ਕਿੱਲੇ ਆਹ ਸਾਰੀ।
ਇੱਧਰੋਂ ਤੁਰੀ ਆਈ ਅੱਗ ਸੜਕ ਤੋਂ ਪਾਰ, ਸਾਰੀ ਕੱਚੀ ਨਾਲ ਹੀ ਆ ਸਾਡੇ,
ਉਹ ਪਹਿਲਾਂ ਬਸ ਕਣਕ ਹੀ ਮੇਰੀ ਆਈ, ਸ਼ੁਰੂਆਤ ਹੀ ਪਿੰਡ ਦੇ ਇੱਥੋਂ ਹੋਈ
ਅੱਛਾ
ਇਹਨਾਂ ਨਾਲ ਹੀ ਸਾਡੀ ਲੱਗਦੀ ਪਈ।
ਤੇ ਉਦਣ ਕਿਰਪਾ ਚਲੋ ਥੋੜੀ ਜਿਹੀ ਰਹਿ ਗਈ, ਘਰ ਬਚ ਗਿਆ। ਘਰ ਦੀ ਕੰਧ ਨੂੰ ਅੱਗ ਵੱਜਦੀ।
ਅੱਛਾ, ਘਰ ਦੀ ਕੰਧ ਨੂੰ ਵੀ ਅੱਗ ਵੱਜਦੀ।
ਘਰ ਦੀ ਕੰਧ ਨੂੰ ਅੱਗ ਵੱਜਦੀ ਸੀ ਫੁੱਲ, ਬਸ ਰੱਬ ਨੇ ਘਰ ਬਚਾ ਲਿਆ, ਚਲੋ ਰੱਬ ਦੀ ਮਿਹਰ ਹੈ।
ਸਾਡੇ ਵੀਰ ਨੇ ਜੀਰੇ ਤੋਂ ਮੰਗਲ ਸਿੰਘ ਜੰਡੂ, ਉਹਨਾਂ ਨੇ ਬਹੁਤ ਜਾਣੀ ਬਦਲੀ ਬਹੁਤ ਜ਼ਿਆਦਾ ਮਦਦ ਕੀਤੀ।
ਤੇ ਉਹਨਾਂ ਨੇ ਬਹੁਤ ਮਦਦ ਕੀਤੀ
ਸਪਰੇਅ ਵਾਲੀ ਟੈਂਕੀ ਨਾਲ ਅੱਗ ਬੁਝਾਈ ਹੈ। ਉਹਨਾਂ ਦੇ ਆਪਦੇ ਵੀ ਛਾਲੇ ਪੈ ਗਏ, ਅੱਗ ਨਾਲ ਸੇਕ ਲੱਗ ਗਿਆ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। 11-12 ਲੱਖ ਦਾ ਟਰੈਕਟਰ ਵੀ ਅੱਗ ਦੇ ਵਿੱਚ ਵਾੜੀ ਰੱਖਿਆ।
ਹਰ ਉਸ ਬੰਦੇ ਦਾ
ਫਾਇਰ ਬ੍ਰਿਗੇਡ ਨਾਲ ਜ਼ਿਆਦਾ ਕੰਮ ਉਹਨਾਂ ਨੇ ਕੀਤਾ।
ਪੈਲੀ ਨਾ ਹੋਣ ਦੇ ਬਾਵਜੂਦ ਜਾਨ ਦੀ ਪਰਵਾਹ ਨਾ ਕੀਤੀ।
ਵਾਹ ਜੀ ਵਾਹ, ਵਾਹ।
ਹਾਂਜੀ,
ਸੋ ਇਹੋ ਜਿਹੇ ਸਮਾਜ ਸੇਵੀ ਨੂੰ ਵੀ ਅਸੀਂ ਮਤਲਬ ਕੈਮਰੇ ਦੇ ਅੱਗੇ ਲਿਆਉਣ ਦਾ ਯਤਨ ਕਰਾਂਗੇ ਵੀ ਜਿੰਨੇ ਵੇਖੋ ਆਪਣੇ ਟਰੈਕਟਰ ਦੀ ਵੀ ਕਹਿੰਦੇ ਮਹਿੰਗਾ ਟਰੈਕਟਰ ਸੀ, ਟਰੈਕਟਰ ਦੀ ਪਰਵਾਹ ਨਹੀਂ ਕੀਤੀ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਵੀ ਲੋਕਾਂ ਦੀ ਸੇਵਾ ਦੇ ਵਿੱਚ ਕੁੱਦਿਆ।
ਸੜ ਗਿਆ, ਸੜ ਗਿਆ, ਵੀ ਸੜ ਗਿਆ।
ਹੈਂ?
ਉਹਦੀ ਸਾਰੀ ਦਾੜੀ, ਹੱਥ, ਬਾਹਾਂ, ਆ ਦਾੜੀ ਥੋੜੀ ਸਾਰੀ ਸਾਰੀ ਸੜ ਗਈ ਵਿਚਾਰੇ ਦੀ।
ਦਾੜੀ ਬਚਾ ਗਿਆ ਜੀ, ਕੇਸਾਂ ਦਾ ਬਚਾ ਗਿਆ, ਬਾਹਾਂ ਸਾਰੀਆਂ ਸੜ ਗਈਆਂ ਜੀ।
ਅੱਛਾ,
ਸਾਰਾ ਪਰਿਵਾਰ, ਉਹਨਾਂ ਦਾ ਬ੍ਰਦਰ, ਬੇਟੇ, ਦੋ ਟਰੈਕਟਰ ਸੀ ਉਹਨਾਂ ਦੇ, ਇੱਕ ਦੇ ਮਗਰ ਹੱਲਾਂ ਸੀਗੀਆਂ ਤੇ ਇੱਕ ਪਾਣੀ ਵਾਲੀ ਟੈਂਕੀ ਪੂਰੀ ਸਪਰੇਅ ਵਾਲੀ। ਉਹਨਾਂ ਨੇ ਪਰਵਾਹ ਨਹੀਂ ਕੀਤੀ ਸੇਕ ਦੇ।
ਸਰਦਾਰ ਮੰਗਲ ਸਿੰਘ ਸੀ ਜੀਰੇ ਤੋਂ,
ਸਰਦਾਰ ਮੰਗਲ ਸਿੰਘ।
ਉਹਨਾਂ ਨੇ
ਸਾਡੇ ਲਈ ਉਹ ਮਸੀਹਾ ਬਣ ਕੇ ਆਏ।
ਅੱਛਾ,
ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾ ਇੱਥੇ ਬਾਜੀ ਲਾ ਦਿੱਤੀ।
ਵਾਹ ਜੀ ਵਾਹ।
ਹਾਂਜੀ, ਉਹਨਾਂ ਦਾ ਬਿਲਕੁਲ ਨਵਾਂ ਟਰੈਕਟਰ ਘੱਟੋ ਘੱਟ 17-18 ਲੱਖ ਦਾ, ਤੇ ਸਾਰਾ ਪਰਿਵਾਰ ਬੱਚਿਆਂ ਸਮੇਤ ਇੱਥੇ ਇਸ ਭਿਆਨਕ ਦ੍ਰਿਸ਼ ਦੇ ਵਿੱਚ ਉਹਨਾਂ
ਅੱਛਾ,
ਇਹ ਵੀਰ ਦੇ ਘਰੇ ਅੱਗ ਵੜ ਜਾਣੀ ਸੀ ਜੇ ਨਾ ਉਹ ਆਉਂਦੇ ਤਾਂ।
ਸਾਡੀ ਮਦਦ ਕੀਤੀ ਗਈ।
ਉਹਨਾਂ ਨੇ ਅੱਗ ਬੁਝਾਈ ਬੜੇ ਜ਼ੋਰ ਨਾਲ।
ਵੀ ਜੀਆਂ ਦਾ ਨੁਕਸਾਨ ਵੀ ਹੋ ਜਾਣਾ ਹੈ ਵੇਖੋ
ਹਾਂਜੀ ਹਾਂਜੀ।
ਉਸ ਇਨਸਾਨ ਦਾ ਸਾਡਾ ਨਗਰ ਦੇਣਾ ਨਹੀਂ ਦੇ ਸਕਦਾ।
ਜਿੱਥੇ ਮਾਲੀ ਨੁਕਸਾਨ। ਵਾਹ ਜੀ।
ਉਹ ਜੀਰੇ ਵਾਲੇ ਜੀ
ਹਾਂਜੀ,
ਸੋ ਅਸੀਂ ਉਹਨਾਂ ਨੂੰ ਵੀ ਅਸੀਂ ਚੈਨਲ ਵੱਲੋਂ ਵੀ ਸਨਮਾਨਿਤ ਕਰਾਂਗੇ, ਉਹਨਾਂ ਨੂੰ ਚੈਨਲ ਵੱਲੋਂ ਵੀ ਸਨਮਾਨਿਤ ਕਰਾਂਗੇ।
ਚੂੜ ਸਿੰਘ ਆਰੇ ਵਾਲੇ, ਉਹਨਾਂ ਦੇ ਪਰਿਵਾਰ ਚੋਂ। ਉਹ ਜੀ ਜੀਰੇ ਵਾਲੇ ਚੂੜ ਸਿੰਘ ਆਰੇ ਵਾਲੇ, ਉਹਨਾਂ ਦੇ ਪਰਿਵਾਰ ਚੋਂ ਸੀ ਇਹ।
ਉਹਨਾਂ ਦਾ ਪੋਤਰਾ ਸੀਗਾ ਜੀ।
ਹਾਂਜੀ, ਉਹਨਾਂ ਦਾ ਪੋਤਰਾ ਜੀ ਉਹਨਾਂ ਦਾ।
ਅੱਛਾ ਬਾਪੂ ਜੀ, ਤੁਸੀਂ ਕੱਲ ਮੈਂ ਵੇਖਿਆ ਸੋਢੀ ਵਾਲੇ ਵੀ ਬੜੀ ਵੱਡੀ ਛਾਲ ਮਾਰੀ ਤੁਸੀਂ ਉੱਥੇ ਵੀ 100 ਟਰਾਲੀ ਦੀ, ਮੇਰੇ ਸਾਹਮਣੇ ਮੇਰੇ ਚੈਨਲ ਤੇ ਕੱਲ ਗੱਲ ਚੱਲੀ ਏ ਤੁਹਾਡੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਇੱਥੇ ਆਪਾਂ ਵੇਖਦੇ ਆਂ, ਇੱਥੇ ਨੁਕਸਾਨ ਦੀ ਗੱਲ ਕਰੀਏ ਤੇ ਐਂ ਲੱਗਦਾ ਉਹਨਾਂ ਨਾਲੋਂ ਇੱਥੇ ਜ਼ਿਆਦਾ ਹੋਇਆ।
ਉੱਥੋਂ ਨਾਲ ਦੇਖ ਕੇ ਆਖੀਦਾ ਸਾਨੂੰ ਜੋ ਵੀ NRI ਵੀਰਾਂ
ਇਹਦੇ ਕਿੱਲੇ ਕਿੱਲੇ ਵਾਲੇ ਇਹ ਕਹਿੰਦੇ ਸਾਡਾ ਜੀ ਕਰਦਾ ਖੇਤ 'ਚ ਆਪਣੇ ਆਪ ਨੂੰ ਅੱਗ ਲਾ ਕੇ, ਮਾਤਾ ਕਹਿੰਦੀ ਮੇਰਾ ਜੀ ਕਰਦਾ ਮੈਂ ਵਿੱਚੇ ਮੱਚ ਜਾਂ।
ਹਾਂਜੀ, ਇੱਕ ਆ ਮੁੱਠ ਵੀ ਦਾਣਾ ਨਹੀਂ ਜਿਨ੍ਹਾਂ ਨੇ ਕੱਢਿਆ। ਆਹ ਦੇਖੋ, ਸਾਰੇ ਤੁਹਾਡੇ ਦੇਖਣ 'ਚ ਹੀ ਆ ਜੀ।
ਬਿਲਕੁਲ।
70-70 ਮਣ ਵਾਲੀ ਕਣਕ ਦੀ ਜਿਹੜੀ ਸੜ ਕੇ ਸੁਆਹ ਹੋ ਗਈ ਜੀ।
ਐਤਕੀ ਝਾੜ ਵੀ ਬਹੁਤ ਜ਼ਿਆਦਾ ਹੈ, ਝੂਠ ਮਾਰਨ ਵਾਲੀ।
ਚਲੋ ਜ਼ਿਮੀਂਦਾਰ ਦਾ ਤਾਂ ਤੂੜੀ ਦਾ ਤਾਂ ਅਸੀਂ ਹੱਲ ਕਰ ਦਿਆਂਗੇ ਜੀ। ਜਿਹੜਾ ਹੁਣ ਜ਼ਿਮੀਂਦਾਰ ਦਾ ਇੰਨਾ ਨੁਕਸਾਨ ਹੋ ਗਿਆ, ਇੰਨਾ ਕਰਨਾ ਮੁਸ਼ਕਲ ਆ ਜੀ। ਸਾਰੇ ਸੰਗਤਾਂ ਨੂੰ ਬਣਦਾ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣ।
ਬਿਲਕੁਲ ਜੀ।
ਤੇ ਇਹਨਾਂ ਨੂੰ
ਹਾਂਜੀ।
ਇਹ ਅੱਗੇ ਵੀ ਸਾਡੀ ਬਾਂਹ ਫੜਦੇ ਨੇ, ਕਦੇ ਮੁਸੀਬਤ ਆਉਂਦੀ ਹੈ ਅੱਗੇ ਵੀ ਬਾਂਹ ਫੜਦੇ ਨੇ।
ਰੋਮਨ ਬਰਾੜ ਵੀ ਆ ਗਿਆ ਸਾਡੇ ਕੋਲ। ਹਾਂਜੀ ਰੋਮਨ ਜੀ, ਜੇ ਇੱਥੇ ਗੱਲ ਕਰੀਏ ਹੁਣ ਮਾਈਆਂ ਦਾ ਮਤਲਬ ਜਿਹੜਾ ਦੁੱਖ ਝੱਲਿਆ ਨਹੀਂ ਜਾਣ ਡਿਆ, ਅੱਥਰੂ ਬੜਾ ਕੋ ਬਿਆਨ ਕਰਦੇ ਨੇ। ਕਹਿੰਦੀ ਪੁੱਤ ਇੱਥੇ ਰੋਂਦੀਆਂ ਪਿੱਟਦੀਆਂ ਰਹੀਆਂ, ਹੁਣ ਤਾਂ ਜੀ ਕਰਦਾ ਵੀ ਇੱਥੇ ਆਪਣੇ ਆਪ ਨੂੰ ਅੱਗ ਲਾ ਕੇ ਖੇਤ 'ਚ ਆਪਣਾ ਆਪ ਹੀ ਮਚਾ ਦਈਏ, ਵੀ ਮੱਚ ਹੀ ਜਾਈਏ। ਕਹਿੰਦੇ ਮੈਂ 2-3 ਦਿਨ ਹੋ ਗਏ, ਮਾਤਾ ਵੇ ਉਰਾਂ, ਇਹ ਮਾਤਾ ਕਹਿੰਦੀ ਮੈਂ 2-3 ਦਿਨ ਹੋ ਗਏ ਰੋਟੀ ਨਹੀਂ ਖਾਧੀ ਹੈ। ਮਾਤਾ ਕੋਈ ਨਹੀਂ, ਮਾਤਾ ਦੀ ਰੋਟੀ ਲੰਘਦੀ ਨਹੀਂ। ਕਹਿੰਦੀ ਵੀ ਇੱਕ ਦਾਣਾ ਵੀ ਘਰੇ ਨਹੀਂ ਰਿਹਾ, ਇੱਕ ਦਾਣਾ ਵੀ ਭੜੋਲਾ ਸਾਫ਼ ਕਰਕੇ ਰੱਖਿਆ ਸੀ।
ਖੜੇ ਵੇਂਹਦੇ ਰਹੇ ਮੱਚਦੀ ਅੱਗ, ਇੱਥੇ ਖੜੇ ਰਹੇ ਵਿੱਚ ਸਾਰਾ ਪਿੰਡ ਖੜਾ ਰਹੇ।
ਇਹ ਖੁਸ਼ੀਆਂ ਮੱਚੀਆਂ ਨੇ, ਇਹ ਖੁਸ਼ੀਆਂ ਮੱਚੀਆਂ ਨੇ, ਚਾਅ ਮੱਚੇ ਨੇ, ਭੜੋਲੇ ਪਰ ਖਾਲੀ ਸਾਫ਼ ਕੀਤੇ ਤੇ ਕੀਤੇ ਰਹਿ ਗਏ। ਕਹਿੰਦੇ ਆ ਅੱਜ ਮਸ਼ੀਨ ਲੱਗਣੀ ਸੀ ਤੇ ਅਸੀਂ ਭੜੋਲੇ ਸਾਫ਼ ਕਰਦੇ ਵੀ ਨਾਲੋਂ ਨਾਲ ਹੀ ਭਰ ਲਾਂਗੇ ਸਾਲ ਭਰ ਦੇ ਦਾਣੇ, ਇੱਕ ਦਾਣਾ ਨਹੀਂ ਬਚਿਆ।
ਮਾਤਾ, ਮੈਂ ਪਹਿਲਾਂ ਇਹ ਪਰਿਵਾਰ ਨੂੰ ਕਹੂੰਗਾ, ਮਾਤਾ ਸਿੱਖ ਕੌਮ ਜਿਉਂਦੀ ਆ, ਪੰਜਾਬੀ ਜਿਉਂਦੇ ਨੇ, ਹੌਸਲਾ ਰੱਖੋ, ਅਸੀਂ ਤੁਹਾਡੇ ਨਾਲ ਆ।
ਸਾਹਿਬ ਆਜੋ। ਅੱਛਾ।
ਬਾਈ ਬੜਾ ਅਫਸੋਸ ਹੋਇਆ ਜਿਹੜਾ ਆ ਇੱਧਰਲੇ ਪਾਸੇ ਦਾ ਬਹੁਤ ਵੱਡਾ ਨੁਕਸਾਨ ਆ। ਸਾਰੇ ਪਾਸੇ ਜਿਹੜੀ ਕਣਕ ਹੀ ਦਿਖਦੀ ਆ, ਕਿੰਨੀ ਕਣਕ ਮੱਚੀ।
ਵਿੱਚ ਵੇਖੋ, ਸਿੱਟਿਆਂ ਦੇ ਸਿੱਟੇ ਆਵੇ ਮੱਚੇ ਪਏ ਨੇ।
ਬਹੁਤ ਬਹੁਤ ਬਹੁਤ।
150 ਕਿੱਲੇ ਦੇ ਲਗਭਗ ਇੱਥੇ ਮਤਲਬ ਕਣਕ ਸੜ ਗਈ।
ਬਹੁਤ ਵੱਡਾ ਨੁਕਸਾਨ ਆ ਬਾਈ, ਬੜਾ ਜ਼ਿਆਦਾ ਵੱਡਾ ਨੁਕਸਾਨ ਆ। ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਸਾਰੇ ਹੀ ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ NRI ਵੀਰ ਬੈਠੇ ਨੇ, ਵੀਰੋ ਜਿੱਧਰ ਵੀ ਨਿਗਾਹ ਮਾਰੋਗੇ ਕਣਕ ਤੁਹਾਨੂੰ ਖੜੀ ਕਣਕ ਮੱਚੀ ਦਿਖਦੀ ਪਈ ਆ।
ਬਿਲਕੁਲ।
ਤੇ ਇਹਨਾਂ ਪਰਿਵਾਰਾਂ ਦਾ ਹੱਥ ਫੜੋ। ਇਹ ਪਰਿਵਾਰਾਂ ਦੇ ਬਹੁਤ ਜ਼ਿਆਦੇ ਹਾਲਾਤ, ਮੈਨੂੰ ਲੱਗਦਾ ਆਰਥਿਕ ਹਾਲਾਤ ਵੀ ਬਹੁਤ ਮਾੜੇ ਨੇ।
ਬਹੁਤ ਮਾੜੇ, ਕਿੱਲੇ ਕਿੱਲੇ ਡੇਢ ਡੇਢ ਕਿੱਲੇ।
ਕਿੱਲੇ ਕਿੱਲੇ ਡੇਢ ਡੇਢ ਕਿੱਲੇ ਵਾਲੇ ਨੇ। ਆਪਾਂ ਇਸ ਵਕਤ ਹਾਜੀ ਵਾਲੀ ਬਸਤੀ ਨੇੜੇ ਜੀਰੇ ਦੇ ਵਿੱਚ ਖੜੇ ਆ ਤੇ ਆਪ ਜੀ ਨੂੰ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਪਰਿਵਾਰਾਂ ਦੀ ਸਾਰ ਜ਼ਰੂਰ ਲਓ। ਹਾਜੀ ਵਾਲੀ ਬਸਤੀ ਆ ਜੀ। ਬਈ ਮੈਨੂੰ ਕੋਈ ਸ਼ਬਦ ਨਹੀਂ ਆਉਂਦਾ ਪਿਆ ਮੈਂ ਕੀ ਬੋਲਾਂ, ਕਿਉਂਕਿ ਸਾਡੇ ਉਧਰ ਸੋਢੀ ਵਾਲੇ ਪਿੰਡ, ਸਾਧੂ ਵਾਲੇ ਪਿੰਡ, ਉਧਰ ਵੀ ਅਸੀਂ ਪਿਛਲੇ ਹਫ਼ਤੇ ਤੋਂ, ਇੱਕ ਹਫ਼ਤੇ ਤੋਂ ਲੱਗੇ ਹੋਏ ਆ, ਪਰ ਇੱਧਰ ਦਾ ਮੰਜ਼ਰ ਦੇਖ ਕੇ ਤਾਂ ਬਹੁਤ ਵੱਡੀ ਤਬਾਹੀ ਆ।
ਬਹੁਤ ਜ਼ਿਆਦਾ ਤਬਾਹੀ।
ਬਹੁਤ ਤਬਾਹੀ ਵੱਡੀ ਆ।
ਮਾਈਆਂ ਕਹਿੰਦੀਆਂ ਵੀ ਸਾਡਾ ਜੀ ਕਰਦਾ ਹੈ। ਹਾਂਜੀ, ਪ੍ਰਧਾਨ ਜੀ ਸਾਡੇ ਨਾਲ ਨੇ, ਸਰਦਾਰ ਦਰਸ਼ਨ ਸਿੰਘ ਜੀ, ਕੀ ਕਹਿਣਾ ਚਾਹੁੰਦੇ? ਮਾਈਆਂ ਕਹਿੰਦੀ ਵੀ ਹੁਣ ਤੇ ਬਸ ਜੀ ਕਰਦਾ ਵੀ ਇੱਥੇ ਮੱਚ ਹੀ ਜਾਈਏ, ਆਪਣੇ ਆਪ ਨੂੰ ਅੱਗ ਲਾ ਦਈਏ, ਵੀ ਸਾਡੇ ਪੱਲੇ ਕੁਝ ਨਹੀਂ ਰਿਹਾ।
ਇਹੋ ਜਿਹਾ ਸਮਾਂ ਸੀ ਹਰਪਾਲ ਸਿੰਘ, ਐਤਕੀ 65-65 ਮਣ ਕਣਕ ਨਿਕਲੀ ਆ। ਤੇ ਯਾਰ ਕੀ ਦਿਲਾਸਾ ਦਈਏ ਯਾਰ ਇਹਨਾਂ ਨੂੰ, ਕੁਛ ਵੀ ਨਹੀਂ। ਬਸ ਬਹੁਤ ਆਫਤ ਆ ਜੀ ਇਹ ਤਾਂ। ਗੁਰੂ ਰਾਮਦਾਸ ਹੀ ਸਾਡੇ ਤੇ ਸਾਰਿਆਂ ਤੇ ਮਿਹਰ ਕਰੇ, ਅਸੀਂ ਪੂਰਤੀ ਕਰ ਸਕਦੇ ਹਾਂ ਜੀ। ਪਿੰਡਾਂ 'ਚ ਹੀ ਮੈਂ ਤਾਂ ਬੇਨਤੀ ਕਰੂੰਗਾ ਯਾਰ, ਕੋਈ ਸ਼ਰਮ ਨਾ ਕਰੋ, 2 ਘੰਟੇ ਪਿੰਡ ਆਪਦੇ ਟਰਾਲੀ ਫੇਰ ਦਿਓ, ਸਪੀਕਰ 'ਚ ਅਨਾਊਂਸਮੈਂਟ ਪਹਿਲਾਂ ਕਰ ਦਿਓ, ਟਰਾਲੀ ਦਾਣਿਆਂ ਦੀ ਭਰ ਜਾਂਦੀ ਆ, ਉਹ ਵੇਚ ਕੇ ਲਿਆ ਕੇ ਆਪਾਂ ਇੱਥੇ ਜਿੱਦਣ ਪੈਸੇ ਵੰਡ ਰਹੇ ਆ, ਸਾਰੇ ਭਰਾ ਨਾਲ ਖੜ ਜਾਈਏ ਯਾਰ, ਪੂਰਤੀ ਆਪਾਂ ਹੀ ਕਰ ਸਕਦੇ ਹਾਂ। ਸਮਝ ਲਵੋਗੇ, ਆਪਣੀ 65 ਦੀ ਥਾਂ ਤੇ 62 ਨਿਕਲ ਆਈ ਆ, 60 ਨਿਕਲ ਆਈ ਆ, 55 ਨਿਕਲ ਆਈ ਆ ਯਾਰ। ਬਹੁਤ ਵਿਚਾਰੇ ਆ ਚੀਕਾਂ ਮਾਰਦੇ ਬੀਬੀਆਂ, ਤੁਸੀਂ ਵੇਖ ਹੀ ਲਿਆ ਆਪਦੇ ਚੈਨਲ ਰਾਹੀਂ।
ਝੱਲਿਆ ਨਹੀਂ ਜਾਂਦਾ ਜੀ।
ਰੋਣ ਝੱਲਿਆ ਨਹੀਂ ਜਾਂਦਾ, ਛੋਟੇ ਆ ਸਾਰੇ।
ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ, ਸਰਕਾਰਾਂ ਅੱਗੇ ਕੋਈ ਚੀਜ਼ ਨਹੀਂਗਾ। ਜੇ ਇੱਥੇ ਜ਼ਿਲ੍ਹਾ ਫਿਰੋਜ਼ਪੁਰ ਦੇ ਡੀਸੀ ਸਾਹਿਬ ਨੂੰ ਕਹਿ ਕੇ, ਐਸਡੀਐਮ ਸਾਹਿਬ ਨੂੰ ਗਰਦੌਰੀ ਕਰਾ ਕੇ ਘੱਟੋ ਘੱਟ ਇਹਨਾਂ ਨੂੰ 50,000 ਰੁਪਈਆ ਪ੍ਰਤੀ ਏਕੜ ਜਿਹੜਾ ਨਾ ਕਣਕ ਦਾ ਮਿਲਣਾ ਚਾਹੀਦਾ। ਸਰਕਾਰਾਂ ਅੱਗੇ ਕੋਈ ਚੀਜ਼ ਨਹੀਂ, 2, 4 ਕਰੋੜ, 5 ਕਰੋੜ, 10 ਕਰੋੜ ਰੁਪਈਆ ਕੋਈ ਚੀਜ਼ ਵੀ ਨਹੀਂ ਹੁੰਦਾ। ਸਰਕਾਰਾਂ ਨੂੰ ਇਹ ਜਾਰੀ ਕਰ ਦੇਣਾ ਚਾਹੀਦਾ। ਵੇਖ, ਪੁੱਤਾਂ ਵਾਂਗੂ ਪਾਲੀ ਫਸਲ ਆ ਯਾਰ, ਰਾਖ ਬਣ ਕੇ ਢੇਰੀ ਹੋ ਗਈ। ਵੇਖ ਕਿਵੇਂ ਲੋਕ ਵੇਖ ਇਕੱਠੇ ਕਰ ਰਹੇ ਆ। ਓਏ ਇੱਥੇ ਆਣ ਕੇ ਵੇਖੋ, ਇਹਨਾਂ ਦੇ ਹਾਲਾਤ ਵੇਖੋ, ਇਹਨਾਂ ਦਾ ਦਰਦ ਸੁਣੋ, ਇਹਨਾਂ ਦਾ ਦਰਦ ਵੇਖੋਗੇ ਉਹ ਯਾਰ ਰੋਣ ਨਿਕਲਦਾ ਯਾਰ। ਪੁੱਤਾਂ ਵਾਂਗੂ ਪਾਲੀ ਫਸਲ ਆ ਸੜ ਕੇ ਸੁਆਹ ਹੋ ਗਈ ਯਾਰ, ਬੜੀਆਂ ਆਸਾਂ ਸੀਗੀਆਂ ਇਹਦੇ ਤੇ।
ਪ੍ਰੀਤਮ, ਪ੍ਰਸ਼ਾਸਨ ਨੂੰ ਇੱਕ ਬੇਨਤੀ ਆ ਜੀ, ਇੱਕ ਮਿੰਟ, ਜੇ ਤਾਂ ਇਹ ਲੱਗੀ ਆ ਠੇਕੇਦਾਰ ਦੇ ਬੰਦਿਆਂ ਤੋਂ, ਪ੍ਰਸ਼ਾਸਨ ਨੂੰ ਬੇਨਤੀ ਆ, ਜੇ 4 ਦਿਨਾਂ ਦੇ ਵਿੱਚ ਵਿੱਚ ਉਹ ਤੇ ਪਰਚਾ ਨਹੀਂ ਕਰਦੇ ਤੇ ਅਸੀਂ ਜਿਹੜਾ ਜੀਰੇ ਵਾਲੇ ਪ੍ਰਸ਼ਾਸਨ ਦੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਜਿਹੜਾ ਇੱਕ ਵੱਡਾ ਸੰਘਰਸ਼ ਕਰਾਂਗੇ।
ਪ੍ਰਸ਼ਾਸਨ ਨੂੰ ਹੀ ਕਹਿਤਾ।
ਯਾਰ ਉਹ ਪਿੰਡ ਵਾਲੇ ਬੰਦੇ ਦੱਸਦੇ ਆ ਯਾਰ, ਕੁਝ ਵੀ ਨਹੀਂ ਕੀਤਾ ਯਾਰ, ਉਹਨੂੰ ਬੁਲਾਇਆ ਵੀ ਨਹੀਂ ਗਿਆ, ਐਡਾ ਧੱਕਾ ਯਾਰ, ਇੱਕ ਬੰਦਾ ਯਾਰ।
ਦੋਸ਼ੀ ਨੂੰ ਕਿਉਂ ਬਚਾਇਆ?
ਆ ਦੋਸ਼ੀ ਨੂੰ ਕਿਉਂ ਬਚਾਇਆ ਜਾ ਰਿਹਾ? ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ, ਬੰਦਾ ਸਰਕਾਰ ਲੱਭ ਲੂਗੀ ਜੀ, ਕਿੱਧਰ ਭੱਜੂਗਾ ਜੀ ਉਹ? ਵੇਖੋ ਇੰਨੇ ਚੀਕਾਂ ਨਿਕਲੀ ਜਾਂਦੀਆਂ। ਬੇਨਤੀ ਕਰਦੇ ਤੁਹਾਨੂੰ, ਸਾਡੀ ਗੱਲ ਮੰਨ ਲਓ, ਨਹੀਂ ਤੇ ਅਸੀਂ ਕੱਲੀ ਕੱਲੀ ਜਥੇਬੰਦੀ ਦੇ ਘਰੇ ਜਾਵਾਂਗੇ, ਸਾਰੇ ਪ੍ਰਧਾਨਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਜੀਰੇ ਅਸੀਂ ਕਰਾਂਗੇ ਥਾਣੇ ਦੇ ਅੱਗੇ। ਜੇ ਉਹ ਦੋਸ਼ੀ ਤੇ ਪਰਚਾ ਨਾ ਕੀਤਾ ਗਿਆ, 4 ਦਿਨ ਦੀ ਮੋਹਲਤ ਅਸੀਂ ਦਿੰਦੇ ਆ ਜੀ। ਵੇਖੋ, ਅਸੀਂ ਪੈਸੇ ਚਲੋ ਕਰ ਸਕਦੇ, ਭਰਾਵਾਂ ਦੇਈ ਵੀ ਜਾਂਦੇ ਆ, ਜਿਹੜਾ ਯਾਰ ਇਹਨਾਂ ਦੇ ਕੰਮ ਕਰਨ ਵਾਲਾ। ਅਸੀਂ ਆਪਦੇ ਐਮਐਲਏ ਨੂੰ ਬੇਨਤੀ ਕਰਦੇ, ਨਰੇਸ਼ ਜੀ, ਇੱਕ ਕੰਮ ਜਿਹੜਾ ਤੁਸੀਂ ਇਹ ਕਰ ਦਿਓ, ਸ਼ਾਂਤ ਕਰੋ ਤੇ ਐਫਆਰਆਈ ਕਰਵਾ ਦਿਓ, ਉਹਨੂੰ ਸੱਦ ਕੇ ਮੁਸ਼ਕਾਂ ਬੰਨ੍ਹ ਕੇ ਇੱਥੇ ਲਿਆਓ, ਉਹਨੂੰ ਵੀ ਵਿਖਾਓ ਆ ਕੇ। ਯਾਰ ਆਪਾਂ ਉਹਦੇ ਤੋਂ ਕੁਛ ਨਾ ਕੁਛ 10-15 ਲੱਖ ਰੁਪਏ ਦੀ ਪੂਰਤੀ ਕਰਵਾਈਏ, ਉਹ ਆ ਕੇ ਖੜੇ ਨਾਲ। ਕਿਸਾਨ ਤਾਂ ਖੜ ਹੀ ਗਏ ਕਿਸਾਨ ਦੇ ਨਾਲ।
ਬਹੁਤ ਵੱਡੀ ਗੱਲ ਕਹੀ ਹੈ ਪ੍ਰਧਾਨ ਜੀ ਨੇ ਵੀ ਜਿਹੜਾ ਠੇਕੇਦਾਰ ਤੋਂ ਤੇ ਐਕਸ਼ਨ ਲੈਣਾ ਚਾਹੀਦਾ ਵਾ। ਦੂਸਰੀ ਗੱਲ, ਆਪਾਂ ਉਧਰਲੇ ਇਲਾਕਿਆਂ ਦਾ ਵੇਖਿਆ ਸੀ, ਜੇ ਸਹੀ ਪੁੱਛੋ ਤੇ ਇੱਥੋਂ ਦੇ ਹਾਲਾਤ ਵੇਖ ਕੇ ਨਾ ਇੱਕ ਧੂਹ ਪੈ ਗਈ ਯਾਰ ਦਿਲ ਨੂੰ ਯਾਰ। ਐ ਸੋਚਦਾ ਵੀ ਬੋਲੀਏ ਕੀ।
ਹਨਾ, ਮਾਵਾਂ ਦੇ ਵਿਚਾਰਿਆਂ ਦੇ ਅੱਥਰੂ ਨਹੀਂ ਵੇਖੇ ਜਾਂਦੇ। ਭਾਵੇਂ ਕਿ ਆਪਣੀ ਸਿੱਖ ਕੌਮ ਪੰਜਾਬੀ ਨਾਲ ਖੜੇ ਨੇ, ਪਰ ਆਪਾਂ ਪੂਰਤੀ ਕਿੰਨੀ ਕੁ ਕਰ ਦਾਂਗੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦਾ ਵਾਂ ਵੀ ਪਿੰਡ ਪਿੰਡ ਯਾਰ ਆਪਾਂ ਕਾਰ ਸੇਵਾ ਵਾਲੇ ਬਾਬਾ ਨੂੰ ਹਰ ਇੱਕ ਸਾਲ ਬੋਰੀਆਂ ਦਿੰਦੇ ਹੀ ਆ, ਐਤਕੀ ਮਾਫੀ ਮੰਗ ਲਓ ਯਾਰ ਉਹਨਾਂ ਤੋਂ।
ਐਤਕੀ ਕਾਰ ਸੇਵਾ ਵਾਲੇ ਬਾਬਿਆਂ ਨੂੰ ਆਉਣਾ ਚਾਹੀਦਾ।
ਬਾਬੇ ਅੱਗੇ ਆਉਣ।
ਹਾਂਜੀ, ਹਰ ਵਾਰੀ ਬਾਬੇ ਬੋਰੀਆਂ ਭਰ ਕੇ ਲੈ ਜਾਂਦੇ, ਐਤਕੀ ਬੋਰੀਆਂ ਛੱਡ ਵੀ ਜਾਣ ਇੱਥੇ, ਫਿਰ ਕੀ ਹੋ ਜਾਏਗਾ?
ਨਹੀਂ, ਉਹ ਤਾਂ ਅਪੀਲ ਕਰਤੀ ਹੈ ਜੀ, ਪਿੰਡਾਂ ਵਾਲਿਆਂ ਨੂੰ ਕਰਤੀ ਹੈ ਵੀ ਆਪਾਂ ਕਾਰ ਸੇਵਾ ਵਾਲਿਆਂ ਨੂੰ ਐਤਕੀ 6 ਮਹੀਨੇ ਵਾਸਤੇ ਹੱਥ ਜੋੜੀਏ। ਕੋਈ ਨਹੀਂ, ਸਗੋਂ ਮੈਂ ਤਾਂ ਕਹਿੰਦਾ ਜੀ ਉਹ ਲਿਆ ਕੇ ਦੇਣ, ਸਗੋਂ ਦੂਜੇ ਦੂਜੇ ਪਿੰਡਾਂ 'ਚ ਸਗੋਂ ਜਾ ਕੇ ਕਹਿਣ ਜੀ ਅਸੀਂ ਉੱਥੇ ਹਾਜੀ ਵਾਲੇ ਜਾਣਾ, ਗਾਮੇ ਵਾਲੀ ਬਸਤੀ ਮਲਸੀਆਂ ਅਸੀਂ ਕਣਕ ਦੇਣੀ ਆ। ਬਾਬੇ ਜੇ ਸਾਡੇ ਨਾਲ ਸਾਡੀ ਆਵਾਜ਼ ਸੁਣਦੇ ਹੋਣ।
ਵਾਲੀ ਕਿੰਨਾ ਕੁ ਨੁਕਸਾਨ ਹੋਇਆ ਮਲਸੀਆਂ, ਉਹਨਾਂ ਪਿੰਡਾਂ ਦਾ ਵੀ ਆਪਾਂ ਜ਼ਿਕਰ।
ਇਹ 100 ਤਕਰੀਬਨ ਜੀ ਸਾਰਾ ਜਿਹੜਾ ਏਰੀਆ ਨਾ, ਇਹ 108 ਕਿੱਲੇ ਆ, ਜਿਹਦੀ ਕੱਲੀ ਕੱਲੀ ਬੱਬੂ ਸਜਾਦੇ ਨੇ ਲਵਾ ਕੇ, ਜਿਹੜੀ ਫਰਦ ਲਵਾ ਕੇ, ਜਿਹੜੀ ਕੱਲਾ ਕੱਲਾ, ਇਹਦੇ ਚ ਕੋਈ ਇੱਕ ਕਨਾਲ ਦਾ ਵੀ ਵੱਧ ਘੱਟ ਨਹੀਂ। ਇੱਥੋਂ ਤੱਕ ਆ ਜੀ।
ਇਸ 108 ਕਿੱਲੇ ਵਾਲੇ ਸਾਰਿਆਂ ਦੀ ਮਦਦ ਹੋਏਗੀ ਤੁਹਾਡੇ ਵੱਲੋਂ?
ਇਹ ਨਹੀਂ, ਇਹ ਫੈਸਲਾ ਕਰਨਗੇ ਜੀ ਲੋਕ। ਆ ਮੇਰੇ ਨਾਲ ਭਰਾ ਖੜਾ ਨੇ, ਦੱਸਿਆ ਵੀ 25 ਕਿੱਲਿਆਂ ਚੋਂ ਦੋ ਕਨਾਲਾਂ ਬਚੀ ਸੀ, ਉਹ ਵੀ ਅਸੀਂ ਦੋ ਕਨਾਲਾਂ ਵਢਾ ਕੇ ਯਾਰ ਗੁਰਦੁਆਰੇ ਦੇ ਆਂਦੀ ਆ। ਵੇਖੋ ਇਹੋ ਜਿਹਾ ਯਾਰ।
ਸੋ ਵੇਖੋ, ਪ੍ਰਧਾਨ ਜੀ ਦਾ ਗੱਚ ਭਰ ਆਇਆ, ਸਾਡੇ ਤੋਂ ਗੱਲਬਾਤ ਨਹੀਂ ਹੋ ਰਹੀ ਤੇ ਹਾਲਾਤ ਵੇਖਦੇ ਤੇ ਉਹ ਮਾਵਾਂ ਦਾ ਜਿਹੜਾ ਦਰਦ ਦੁੱਖ ਝੱਲਿਆ ਨਹੀਂ ਜਾ ਰਿਹਾ। ਕਹਿੰਦੇ ਭੜੋਲੇ ਸਾਫ਼ ਕੀਤੇ ਸੀ ਵੀ ਅੱਜ ਦਾਣੇ ਪੈਣੇ ਨੇ, ਪਰ ਕਹਿੰਦੇ ਅੱਖਾਂ ਦੇ ਸਾਹਮਣੇ ਵਹਿੰਦਿਆਂ ਵਹਿੰਦਿਆਂ 5-6 ਮਹੀਨੇ ਧੀਆਂ ਪੁੱਤਰਾਂ ਵਾਂਗੂ ਪਾਲੀ ਫਸਲ 5 ਮਿੰਟਾਂ ਦੇ ਵਿੱਚ ਅੱਖਾਂ ਦੇ ਸਾਹਮਣੇ ਸੜ ਕੇ ਸਵਾਹ ਹੋ ਗਈ। ਕਹਿੰਦੇ ਆਂਦਰਾਂ ਮੱਚ ਗਈਆਂ, ਚਾਅ ਮੱਚ ਗਏ। ਸੋ ਆਹ ਵੀਰਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਦੁਬਾਰਾ ਦੁਬਾਰਾ ਕਰਦਾ। ਇਹ ਵੀਰ ਕਹਿੰਦੇ ਵੀ ਇਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਕੱਲਾ ਕੱਲਾ ਭੜੋਲਾ ਭਰ ਕੇ ਜਾਵਾਂਗੇ, ਅਸੀਂ ਦੁਆਬੇ ਤੋਂ ਆਏ ਆਂ, ਅਸੀਂ ਭੜੋਲੇ ਭਰਾਂਗੇ ਔਰ ਮਾਇਕ ਸਹਾਇਤਾ ਵੀ ਕਰਕੇ ਜਾਵਾਂਗੇ। ਸੋ ਇਹਨਾਂ ਦੁਆਬੇ ਵਾਲੇ ਵੀਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਏ। ਹਾਂਜੀ। ਸੋ ਜਥੇਬੰਦੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਕਣਕ ਇਕੱਠੀ ਕਰ ਰਹੀਆਂ, ਸੋ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਹੁਣ ਆਪਣਾ ਕਰੋ, ਪ੍ਰਬੰਧ ਕਰੋ ਜੀ।
ਠੀਕ ਹੈ ਜੀ।
ਸੋ ਦਿਲ ਦੀਆਂ ਗਹਿਰਾਈਆਂ ਤੋਂ ਵੀਰਾਂ ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।